ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦੀ ਇਸ ਵੀਡੀਓ ਦੇ ਵਿੱਚ ਅਸੀਂ ਗੱਲ ਕਰਾਂਗੇ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਤੇ ਭਾਈ ਸੁਥਰਾ ਜੀ ਬਾਰੇ। ਇੱਕ ਵਾਰ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦਾ ਦਰਬਾਰ ਲੱਗਾ ਸੀ ਤਾਂ ਭਾਈ ਸੁਥਰਾ ਜੀ ਬਾਕੀ ਸੰਗਤਾਂ ਨਾਲ ਬੈਠ ਕੇ ਕੀਰਤਨ ਸ਼ਰਵਣ ਕਰ ਰਹੇ ਸਨ। ਅਚਾਨਕ ਹੀ ਭਾਈ ਸੁਥਰਾ ਸ਼ਾਹ ਜੀ ਉੱਠੇ ਤੇ ਕੀਰਤਨ ਸ਼ਰਵਣ ਕਰਦੀਆਂ ਸੰਗਤਾਂ ਵਿੱਚੋਂ ਕੁਝ ਸੱਜਣਾਂ ਦੇ ਜ਼ੋਰ-ਜ਼ੋਰ ਦੀ ਚਪੇੜਾਂ ਮਾਰ ਕੇ ਭੱਜ ਗਏ। ਇਹ ਗੱਲ ਜੰਗਲ ਦੀ ਅੱਗ ਵਾਂਗ ਫੈਲ ਗਈ ਕਿ ਅੱਜ ਤਾਂ ਭਾਈ ਸੁਥਰੇ ਨੇ ਹੱਦ ਹੀ ਕਰ ਦਿੱਤੀ ਹੈ, ਜੋ ਗੁਰੂ ਕੀਆਂ ਸੰਗਤਾਂ ਦੇ ਕੀਰਤਨ ਸ਼ਰਵਣ ਕਰਦਿਆਂ ਹੀ ਚਪੇੜਾਂ ਮਾਰ ਕੇ ਨੱਠ ਉੱਠਾ ਹੈ। ਭਾਈ ਸੁਥਰਾ ਗੁਰੂ ਸਾਹਿਬ ਦੇ ਬਹੁਤ ਨਜ਼ਦੀਕੀ ਸੀ। ਗੁਰੂ ਸਾਹਿਬ ਵੀ ਉਸ ਨੂੰ ਬਹੁਤ ਪ੍ਰੇਮ ਕਰਦੇ ਸਨ। ਇਸ ਗੱਲ ਤੋਂ ਕੁਝ ਸੱਜਣ ਖਾਰ ਵੀ ਖਾਂਦੇ ਸਨ ਕਿ ਇਹ ਗੁਰੂ ਸਾਹਿਬ ਦੇ ਨੇੜੇ ਹੋਇਆ ਫਿਰਦਾ ਹੈ। ਉਹਨਾਂ ਨੇ ਹੀ ਬਾਕੀ ਸੰਗਤਾਂ ਨੂੰ ਵੀ ਚੁੱਕ ਚੁਕਾ ਲਿਆ ਕਿ ਗੁਰੂ ਸਾਹਿਬ ਨੇ ਤਾਂ ਭਾਈ ਸੁਥਰੇ ਜੀ ਨੂੰ ਜ਼ਿਆਦਾ ਹੀ ਲਾਡਲਾ ਬਣਾ ਰੱਖਿਆ ਹੈ, ਇਸੇ ਲਈ ਇਹ ਇਸ ਤਰ੍ਹਾਂ ਦੀਆਂ ਹਰਕਤਾਂ ਕਰਦਾ ਹੈ। ਦੂਜੇ ਪਾਸੇ ਭਾਈ ਸੁਥਰਾ ਜੀ ਕਰਕੇ ਮਾਹੌਲ ਗਰਮਾਇਆ ਦੇਖ ਕੇ ਕਿਧਰੇ ਭੱਜ ਗਏ ਅਤੇ ਕਾਫੀ ਦਿਨ ਸੰਗਤਾਂ ਦੇ ਸਾਹਮਣੇ ਨਾ ਆਏ। ਜਦ ਗੁਰੂ ਸਾਹਿਬ ਨੇ ਸਨਮੁਖ ਹੋਣ ਦਾ ਬਚਨ ਕੀਤਾ ਤਾਂ ਭਾਈ ਸੁਥਰਾ ਜੀ ਹੱਥ ਜੋੜ ਗੁਰੂ ਸਾਹਿਬ ਅੱਗੇ ਪੇਸ਼ ਹੋਏ। ਗੁਰੂ ਸਾਹਿਬ ਨੇ ਲੱਗੇ ਦੋਸ਼ਾਂ ਦੀ ਸੱਚਾਈ ਪੁੱਛੀ ਤਾਂ ਭਾਈ ਸੁਥਰੇ ਨੇ ਕਿਹਾ ਕਿ ਮਾਰਾਂ ਨਾ ਚਪੇੜਾਂ, ਇਹਨਾਂ ਨੇ ਕੰਮ ਹੀ ਅਜਿਹਾ ਕੀਤਾ ਹੈ। ਜਦ ਸਾਰਿਆਂ ਨੇ ਕਾਰਨ ਪੁੱਛਿਆ ਤਾਂ ਭਾਈ ਸੁਥਰੇ ਨੇ ਦੱਸਿਆ ਕਿ ਇਹ ਸੰਗਤ ਵਿੱਚ ਬੈਠੇ ਆਪਸ ਵਿੱਚ ਗੱਲਾਂ ਮਾਰ-ਮਾਰ ਕੇ ਹੱਸ ਰਹੇ ਸਨ। ਕੋਟ ਬ੍ਰਹਿਮੰਡਾਂ ਦੇ ਮਾਲਕ ਦਾ ਦਰਬਾਰ ਲੱਗਾ ਹੋਵੇ ਤੇ ਇਹ ਸ਼ਬਦ ਸੁਣਨ ਦੀ ਬਜਾਏ ਗੱਲਾਂ ਮਾਰਨ, ਤਾਂ ਆਪਣਾ ਜੀਵਨ ਕੁਰਾਹੇ ਪਾ ਰਹੇ ਸਨ ਅਤੇ ਨਾਲ ਹੀ ਸੰਗਤਾਂ ਨੂੰ ਵੀ ਪਰੇਸ਼ਾਨ ਕਰ ਰਹੇ ਸਨ। ਇਸ ਲਈ ਮੈਂ ਇਹਨਾਂ ਦੇ ਚਪੇੜਾਂ ਮਾਰੀਆਂ ਸਨ। ਇਹ ਸੁਣ ਗੁਰੂ ਸਾਹਿਬ ਨੇ ਭਾਈ ਸੁਥਰੇ ਨੂੰ ਪ੍ਰੇਮ ਕੀਤਾ ਤੇ ਈਰਖਾਲੂਆਂ ਨੂੰ ਤਾੜਨਾ ਕੀਤੀ।
ਇਸੇ ਤਰ੍ਹਾਂ ਇੱਕ ਸਮੇਂ ਗੁਰੂ ਕੇ ਦਰਬਾਰ ਦੇ ਬਾਹਰ ਖੜ੍ਹਨ ਵਾਲੇ ਪਹਿਰੇਦਾਰਾਂ ਨੇ ਰਾਏ ਕਰ ਲਈ ਕਿ ਆਪਾਂ ਭਾਈ ਸੁਥਰੇ ਨੂੰ ਅੰਦਰ ਨਹੀਂ ਜਾਣ ਦੇਣਾ। ਜਦ ਭਾਈ ਸੁਥਰਾ ਜੀ ਗੁਰੂ ਸਾਹਿਬ ਦੇ ਦਰਸ਼ਨਾਂ ਲਈ ਅੰਦਰ ਜਾਣ ਲੱਗੇ ਤਾਂ ਪਹਿਰੇਦਾਰਾਂ ਨੇ ਰੋਕ ਦਿੱਤਾ ਤੇ ਕਿਹਾ ਕਿ ਗੁਰੂ ਸਾਹਿਬ ਦਾ ਹੁਕਮ ਹੈ, ਤੂੰ ਅੰਦਰ ਨਹੀਂ ਜਾ ਸਕਦਾ। ਇਹ ਸੁਣ ਭਾਈ ਸੁਥਰਾ ਜੀ ਬਹੁਤ ਵਿਆਕੁਲ ਹੋਏ, ਕਿਉਂਕਿ ਭਾਈ ਸਾਹਿਬ ਦੀ ਅਵਸਥਾ ਇੱਕ ਘੜੀ ਨਾ ਮਿਲਤੇ ਤਾਂ ਕਲਯੁਗ ਹੋਤਾ ਵਾਲੀ ਬਣੀ ਹੋਈ ਸੀ। ਇਸ ਲਈ ਗੁਰੂ ਸਾਹਿਬ ਦੇ ਦਰਸ਼ਨਾਂ ਤੋਂ ਬਗੈਰ ਰਹਿਣਾ ਮੱਛੀ ਦਾ ਜਲ ਬਿਨਾਂ ਰਹਿਣ ਦੇ ਬਰਾਬਰ ਸੀ ਭਾਈ ਸੁਥਰੇ ਦੇ ਲਈ। ਭਾਈ ਸੁਥਰੇ ਨੇ ਠੀਕਰੀਆਂ ਦੀ ਪੰਡ ਭਰੀ ਤੇ ਸਿਰ 'ਤੇ ਰੱਖ ਕੇ ਤੁਰ ਪਏ। ਪਹਿਰੇਦਾਰਾਂ ਕੋਲ ਜਾ ਕੇ ਕਿਹਾ, ਛੇਤੀ ਪਾਸੇ ਹੋ ਜਾਓ, ਗੁਰੂ ਸਾਹਿਬ ਨੇ ਭੇਟਾ ਲੈ ਕੇ ਜਾਣੀ ਹੈ। ਪਰ ਪਹਿਰੇਦਾਰਾਂ ਫਿਰ ਵੀ ਨਾ ਮੰਨਣ ਦਿੱਤਾ ਤੇ ਇਹ ਸ਼ਰਤ ਰੱਖ ਦਿੱਤੀ ਕਿ ਤੈਨੂੰ ਜੋ ਵੀ ਗੁਰੂ ਦਰਬਾਰ ਵਿੱਚੋਂ ਬਖਸ਼ਿਸ਼ਾਂ ਮਿਲਣਗੀਆਂ, ਉਹਨਾਂ ਵਿੱਚ ਅੱਧ ਸਾਡਾ ਹੋਵੇਗਾ। ਭਾਈ ਸੁਥਰੇ ਨੇ ਸ਼ਰਤ ਝੱਟ ਹੀ ਮੰਨ ਲਈ। ਗੁਰੂ ਦਰਬਾਰ ਵਿੱਚ ਜਾ ਕੇ ਭਾਈ ਸੁਥਰੇ ਨੇ ਪੰਡ ਰੱਖੀ ਤਾਂ ਗੁਰੂ ਸਾਹਿਬ ਤਾਂ ਜਾਣੀ ਜਾਣ ਸਨ। ਉਹਨਾਂ ਨੇ ਭਾਈ ਸੁਥਰੇ ਤੋਂ ਕਾਰਨ ਪੁੱਛਿਆ ਤਾਂ ਭਾਈ ਸੁਥਰੇ ਨੇ ਸਭ ਕੁਝ ਸੱਚ ਦੱਸ ਦਿੱਤਾ। ਇਹ ਸੁਣ ਗੁਰੂ ਸਾਹਿਬ ਖੁਸ਼ ਹੋਏ ਤੇ ਕਿਹਾ ਕਿ ਭਾਈ ਸੁਥਰਾ, ਮੰਗ ਕੀ ਮੰਗਦਾ ਹੈ? ਤਾਂ ਭਾਈ ਸੁਥਰੇ ਜੀ ਨੇ ਕਿਹਾ ਕਿ ਮੇਰੇ 100 ਕੋੜੇ ਮਾਰੇ ਜਾਣ। ਜਦ ਗੁਰੂ ਸਾਹਿਬ ਨੇ ਅਜੀਬੋ ਗਰੀਬ ਮੰਗ ਦਾ ਕਾਰਨ ਪੁੱਛਿਆ ਤਾਂ ਭਾਈ ਸੁਥਰਾ ਜੀ ਨੇ ਕਿਹਾ ਕਿ ਇਹਨਾਂ ਵਿੱਚ ਅੱਧਾ ਹਿੱਸਾ ਪਹਿਰੇਦਾਰਾਂ ਦਾ ਵੀ ਹੈ, ਜਿਨ੍ਹਾਂ ਨੇ ਮੈਨੂੰ ਇਸ ਸ਼ਰਤ 'ਤੇ ਅੰਦਰ ਆਉਣ ਦੀ ਅਨੁਮਤੀ ਦਿੱਤੀ ਸੀ। ਇਹ ਸੁਣ ਗੁਰੂ ਸਾਹਿਬ ਨੇ ਪਹਿਰੇਦਾਰਾਂ ਨੂੰ ਬੁਲਾਇਆ ਅਤੇ ਤਾੜਨਾ ਕੀਤੀ ਅਤੇ ਕਦੇ ਵੀ ਅੱਗੇ ਤੋਂ ਅਜਿਹਾ ਕਿਸੇ ਵੀ ਸੰਗਤ ਨਾਲ ਨਾ ਕਰਨ ਦਾ ਹੁਕਮ ਦਿੱਤਾ। ਭਾਈ ਸਜਾ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਦੇ ਦਰਸ਼ਨ ਕਰਨ ਅਨੰਦਪੁਰ ਸਾਹਿਬ ਆਇਆ। ਅਜੇ ਭੋਗ ਨਹੀਂ ਸੀ ਪਿਆ, ਅਰਦਾਸ ਨਹੀਂ ਸੀ ਹੋਈ, ਮੱਥਾ ਟੇਕਿਆ ਤੇ ਘਰ ਨੂੰ ਚੱਲ ਪਿਆ। ਗੁਰੂ ਸਾਹਿਬ ਨੇ ਦੇਖਿਆ, ਕੋਲ ਆ ਗਏ।
ਭਾਈ ਸਜਾ, ਬੈਠ ਜਾ, ਅਰਦਾਸ ਹੋ ਜਾਏ, ਤੇਰੇ ਨਾਲ ਕੁਝ ਬਚਨ ਸਾਂਝੇ ਕਰਨੇ ਹਨ। ਉਸਨੇ ਕਿਹਾ, ਨਹੀਂ ਜੀ, ਮੈਂ ਠਹਿਰ ਨਹੀਂ ਸਕਦਾ, ਕੰਮ 'ਤੇ ਜਾਣਾ ਹੈ, ਮਜ਼ਦੂਰੀ ਕਰਾਂਗਾ ਤੇ ਬੱਚਿਆਂ ਨੂੰ ਰੋਟੀ ਮਿਲੇਗੀ। ਗੁਰੂ ਸਾਹਿਬ ਨੇ ਫਿਰ ਕਿਹਾ, ਸਿੱਖਾ, ਬੈਠ ਜਾ, ਰੋਟੀ ਦੇਣ ਵਾਲਾ ਤੂੰ ਨਹੀਂ ਹੈ, ਗੁਰੂ ਨਾਨਕ ਦੇਵ ਜੀ ਹਨ, ਅਕਾਲ ਪੁਰਖ ਹੈ, ਉਹ ਆਪੇ ਦੇਖ ਲਵੇਗਾ, ਤੂੰ ਅਰਦਾਸ ਤੱਕ ਰੁਕ ਜਾ। ਕਹਿਣ ਲੱਗਾ, ਨਹੀਂ ਜੀ, ਦਿਹਾੜੀ ਲੰਘ ਰਹੀ ਹੈ, ਮੈਂ ਬੈਠ ਨਹੀਂ ਸਕਦਾ, ਮੇਰੇ ਬੱਚੇ ਭੁੱਖੇ ਮਰ ਜਾਣਗੇ। ਗੁਰੂ ਸਾਹਿਬ ਨੂੰ ਸਮਝ ਆ ਗਈ ਕਿ ਇਹ ਬੈਠੇਗਾ ਨਹੀਂ। ਉਹਨਾਂ ਨੇ ਇੱਕ ਚਿੱਠੀ ਉਸਨੂੰ ਪਕੜਾਈ ਤੇ ਕਿਹਾ, ਰਸਤੇ ਵਿੱਚ ਇਸ ਜਗ੍ਹਾ 'ਤੇ ਬੁੱਧੂ ਸ਼ਾਹ ਰਹਿੰਦਾ ਹੈ, ਉਸਨੂੰ ਇਹ ਚਿੱਠੀ ਦੇ ਦੇਵੀਂ। ਸੱਤ ਬਚਨ ਕਹਿ ਕੇ ਤੁਰ ਪਿਆ। ਬੁੱਧੂ ਸ਼ਾਹ ਦੇ ਘਰ ਪਹੁੰਚਿਆ, ਉਸਨੂੰ ਚਿੱਠੀ ਪਕੜਾਈ, ਤੁਰਨ ਲੱਗਾ ਤੇ ਬੁੱਧੂ ਸ਼ਾਹ ਨੇ ਕਿਹਾ, ਕੀ ਤੂੰ ਨਹੀਂ ਜਾ ਸਕਦਾ? ਮੇਰੇ ਗੁਰੂ ਸਾਹਿਬ ਦਾ ਹੁਕਮ ਹੈ ਕਿ ਮੈਂ ਤੈਨੂੰ 9 ਮਹੀਨੇ ਆਪਣੇ ਕੋਲ ਰੱਖਾਂ। ਸੋਚਣ ਲੱਗਾ, ਚੰਗਾ ਮੈਂ ਗੁਰੂ ਦੇ ਦਰਸ਼ਨਾਂ ਲਈ ਆਇਆ ਹਾਂ, ਇਸ ਨੇ ਮੈਨੂੰ 9 ਮਹੀਨੇ ਲਈ ਕੈਦ ਕਰ ਲਿਆ ਹੈ। ਗਸ਼ ਖਾ ਕੇ ਡਿੱਗ ਪਿਆ। ਬੁੱਧੂ ਸ਼ਾਹ ਨੇ ਉਸਨੂੰ ਉਠਾਇਆ, ਪਾਣੀ ਪਿਆ ਕੇ ਹੋਸ਼ ਵਿੱਚ ਲਿਆਂਦਾ। ਗੁਰੂ ਸਾਹਿਬ ਦਾ ਹੁਕਮ ਸੀ। ਬੜੀ ਮੁਸ਼ਕਲ ਨਾਲ 9 ਮਹੀਨੇ ਕੱਟੇ, ਜਾਣ ਦਾ ਵਕਤ ਆ ਗਿਆ। ਭਾਈ ਬੁੱਧੂ ਸ਼ਾਹ ਨੇ ਇੱਕ ਚਿੱਠੀ ਪਕੜਾ ਦਿੱਤੀ ਕਿ ਇਹ ਚਿੱਠੀ ਗੁਰੂ ਸਾਹਿਬ ਨੂੰ ਦੇ ਦੇਵੀਂ। ਕਹਿਣ ਲੱਗਾ, ਮੈਂ ਤੇ ਹੁਣ ਉਸ ਗੁਰੂ ਕੋਲ ਨਹੀਂ ਜਾਣਾ, ਤੈਨੂੰ ਚਿੱਠੀ ਦਿੱਤੀ ਹੈ ਤੇ ਤੂੰ ਮੈਨੂੰ 9 ਮਹੀਨੇ ਕੈਦ ਵਿੱਚ ਰੱਖਿਆ ਹੈ, ਹੁਣ ਗੁਰੂ ਪਤਾ ਨਹੀਂ ਕਿੰਨੇ ਸਾਲ ਕੈਦ ਵਿੱਚ ਰੱਖੇਗਾ। ਉੱਧਰ ਜਦ ਸਾਰਾ ਦਿਨ ਇੰਤਜ਼ਾਰ ਕਰਨ ਤੋਂ ਬਾਅਦ ਸਜਾ ਘਰ ਨਹੀਂ ਆਇਆ ਤਾਂ ਬੱਚੇ ਭੁੱਖੇ ਹੀ ਸੌਣ ਲੱਗੇ। ਐਨੇ ਨੂੰ ਬੂਹਾ ਖੜਕਿਆ। ਪੜੋਸ ਦਾ ਇੱਕ ਸੇਠ ਸੀ, ਜਿਸ ਨੂੰ ਸੁੱਤਿਆਂ ਗੁਰੂ ਸਾਹਿਬ ਦੇ ਦਰਸ਼ਨ ਹੋਏ। ਗੁਰੂ ਸਾਹਿਬ ਨੇ ਕਿਹਾ ਕਿ ਤੇਰੇ ਗੁਆਂਢ ਵਿੱਚ ਮੇਰੇ ਬੱਚੇ ਭੁੱਖੇ ਹਨ, ਉਹਨਾਂ ਕੋਲ ਜਾ ਕੇ ਰੋਟੀ ਪਾਣੀ ਪੁੱਛ ਲੈ। ਬਾਹਰ ਉਸਨੂੰ ਇੱਕ ਝੁੱਗੀ ਦਿਸੀ, ਅੰਦਰ ਚਲਾ ਗਿਆ। ਉਹਨਾਂ ਦੀ ਹਾਲਤ ਦੇਖ ਕੇ ਉਸਨੂੰ ਅੰਦਾਜ਼ਾ ਹੋ ਗਿਆ। ਦਾਲ, ਚਾਵਲ, ਘਿਓ, ਆਟਾ, ਹਰ ਚੀਜ਼ ਦੀਆਂ ਬੋਰੀਆਂ ਭਰਵਾ ਕੇ ਉਹਨਾਂ ਦੇ ਘਰ ਭੇਜ ਦਿੱਤੀਆਂ। ਜਦ ਬਾਰਸ਼ਾਂ ਸ਼ੁਰੂ ਹੋਈਆਂ ਤੇ ਉਹਨਾਂ ਦੀ ਛੱਤ ਚੋਣ ਲੱਗੀ ਤਾਂ ਬੱਚਿਆਂ ਨੂੰ ਕਿਹਾ, ਜਾਓ ਖੇਤਾਂ ਵਿੱਚੋਂ ਮਿੱਟੀ ਲੈ ਕੇ ਆਓ, ਮੈਂ ਤੁਹਾਡੀ ਛੱਤ ਦੀ ਲਿਪਾ-ਪੋਚੀ ਕਰਵਾ ਦਿੰਦਾ ਹਾਂ। ਬੱਚੇ ਜਦੋਂ ਖੇਤਾਂ ਵਿੱਚੋਂ ਮਿੱਟੀ ਪੱਟਣ ਲੱਗੇ ਤਾਂ ਅੰਦਰੋਂ ਇੱਕ ਮੋਹਰਾਂ ਦੀ ਦੇਗ ਨਿਕਲ ਆਈ। ਬੱਸ ਫਿਰ ਕੀ ਸੀ, ਝੁੱਗੀ ਤੋਂ ਮਹਿਲ ਬਣ ਗਿਆ।
ਜਦ ਸਜਾ ਵਾਪਸ ਗਿਆ ਤਾਂ ਝੁੱਗੀ ਨਾ ਦੇਖ ਕੇ ਪਰੇਸ਼ਾਨ ਹੋ ਗਿਆ। ਸੋਚਿਆ, ਕਿਸੇ ਨੇ ਝੁੱਗੀ 'ਤੇ ਕਬਜ਼ਾ ਕਰ ਲਿਆ ਹੈ, ਬੱਚੇ ਪਤਾ ਨਹੀਂ ਕਿੱਥੇ ਰੁਲਦੇ ਹੋਣਗੇ। ਪੁੱਛਣ ਲਈ ਮਹਿਲ ਦਾ ਦਰਵਾਜ਼ਾ ਖਟਖਟਾਇਆ ਕਿ ਸ਼ਾਇਦ ਇਸ ਨੂੰ ਪਤਾ ਹੋਵੇਗਾ ਬੱਚੇ ਕਿੱਥੇ ਹਨ। ਅੰਦਰੋਂ ਉਸ ਦੀ ਪਤਨੀ ਨਿਕਲੀ। ਆਦਮੀ ਨੂੰ ਦੇਖ ਕੇ ਚਰਨਾਂ 'ਤੇ ਢਹਿ ਪਈ। ਸਾਰੀ ਵਾਰਤਾ ਸੁਣਾਈ। ਸਜਾ ਸੁਣ ਕੇ ਬੈਠਾ ਨਹੀਂ, ਮੁੜ ਵਾਪਸ ਜਾਣ ਨੂੰ ਤਿਆਰ ਹੋ ਪਿਆ, ਜਿਸ ਗੁਰੂ ਤੋਂ ਬੇਮੁਖ ਹੋ ਕੇ ਆਇਆ ਸੀ, ਆਪਣੀ ਭੁੱਲ ਬਖਸ਼ਾਉਣ ਲਈ। ਇਹ ਕੋਈ ਚਮਤਕਾਰ ਨਹੀਂ ਗੁਰੂ ਸਾਹਿਬ ਦਾ। ਹਰ ਸੱਚੇ ਤੇ ਸੁੱਚੇ ਤੇ ਉੱਚੇ ਇਨਸਾਨ ਦੇ ਬੋਲਾਂ ਦੀ ਉਹ ਅਕਾਲ ਪੁਰਖ ਆਪ ਲਾਜ ਰੱਖਦਾ ਹੈ ਤੇ ਅੱਜ ਵੀ ਅਜ਼ਮਾ ਕੇ ਦੇਖ ਲਵੋ। ਪਰ ਇਸ ਤੋਂ ਪਹਿਲਾਂ ਤੁਹਾਨੂੰ ਸੱਚੇ ਤੇ ਸੁੱਚੇ ਬਣਨਾ ਪਵੇਗਾ। ਗੁਰੂ ਸਾਹਿਬ ਵਰਗਾ ਤਾਂ ਕੋਈ ਨਹੀਂ ਬਣ ਸਕਦਾ, ਪਰ ਕਿਸੇ ਹੱਦ ਤੱਕ ਤਾਂ ਹਰ ਇਨਸਾਨ ਸੱਚ ਬੋਲਣ ਦੀ ਕੋਸ਼ਿਸ਼ ਕਰ ਸਕਦਾ ਹੈ। ਜੇਕਰ ਆਪ ਸਭ ਨੂੰ ਵੀਡੀਓ ਵਧੀਆ ਲੱਗੀ ਤਾਂ ਸਾਡੇ ਚੈਨਲ ਯੂਨੀਕ ਪੇਂਟਿੰਗ ਵਰਲਡ ਜਾਂ Universal hub ਨੂੰ ਸਬਸਕ੍ਰਾਈਬ ਜ਼ਰੂਰ ਕਰੋ ਅਤੇ ਇਸ ਤਰ੍ਹਾਂ ਦੀ ਹੋਰ ਜਾਣਕਾਰੀ ਪ੍ਰਾਪਤ ਕਰਨ ਲਈ ਸਾਡੇ ਚੈਨਲ ਨੂੰ ਸ਼ੇਅਰ ਜ਼ਰੂਰ ਕਰੋ ਅਤੇ ਕਮੈਂਟ ਬਾਕਸ ਵਿੱਚ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜ਼ਰੂਰ ਲਿਖੋ। ਵੀਡੀਓ ਵਧੀਆ ਲੱਗੇ ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰੋ। ਧੰਨਵਾਦ।